ਇਹਦੇ ਨਾਲ ਹੀ ਮਿੰਟੂ ਜੀ, ਆਪਾਂ ਗੱਲਬਾਤ ਨੂੰ ਥੋੜਾ ਜਿਹਾ ਅੱਗੇ ਨੂੰ ਤੋਰਾਂਗੇ ਜੀ। ਇਧਰੋਂ modi ਸਾਹਿਬ ਤੇ ਚਲੋ ਪੰਜਾਬ ਦੇ ਵਿੱਚ ਕੱਲ ਨੂੰ ਆਉਣਗੇ ਜੀ, ਪਰ ਕਹਿੰਦੇ ਕਿ ਖੁਫੀਆ ਰਿਪੋਰਟਾਂ ਪਹਿਲਾਂ ਮੰਗੀਆਂ ਜਾ ਰਹੀਆਂ ਨੇ ਪੰਜਾਬ ਤੋਂ। ਮਿੰਟੂ ਜੀ, ਇਹ ਕਿਹੜੀਆਂ ਰਿਪੋਰਟਾਂ ਮੰਗਦੇ ਪਏ ਆ ਹੁਣ?
ਨਹੀਂ, ਦੇਖੋ, ਖੁਫੀਆ ਰਿਪੋਰਟਾਂ ਤੇ ਮੰਗਣਗੇ ਨਾ। ਅੱਗੇ ਜਿਹੜਾ ਰਸਤਾ ਰੋਕਿਆ ਗਿਆ ਸੀਗਾ, ਸਿਕਿਉਰਿਟੀ ਬ੍ਰੀਚ ਦਾ ਮਾਮਲਾ ਸੀਗਾ, ਪੂਰੀ ਦੁਨੀਆ ਦੇ ਵਿੱਚ ਉਹਦੀ ਚਰਚਾ ਹੋ ਗਈ ਸੀਗੀ।
ਜੀ।
ਹੁਣ ਕੱਲ ਕੀ ਆ ਕਿ ਜਿਹੜੀ ਉਹ ਜਗਰਾਵਾਂ ਦੇ ਵਿੱਚ ਇਹਨਾਂ ਨੇ ਰੈਲੀ ਕੀਤੀ ਆ, ਬਹੁਤ ਵੱਡਾ ਇਕੱਠ ਹੋਇਆ ਉੱਥੇ ਕਿਸਾਨਾਂ ਦਾ ਤੇ ਜਥੇਬੰਦੀਆਂ ਵੀ ਖਾਸੀਆਂ ਸੀਗੀਆਂ।
ਜੀ,
ਹੁਣ ਕੱਲ ਇਹਨਾਂ ਨੇ ਜੋ ਉੱਥੇ ਮਤਾ ਪੁਗਾਇਆ, ਇਹ ਉਹ ਇਹੀ ਹੈ ਕਿ ਅਸੀਂ ਬੂਥ ਲੈਵਲ ਤੱਕ ਇਹਨਾਂ ਦਾ ਵਿਰੋਧ ਕਰਾਂਗੇ। ਇਹ ਨਹੀਂ ਹੈ ਕਿ ਚੋਣ ਪ੍ਰਚਾਰ ਥੰਮ ਗਿਆ ਤੇ ਅਸੀਂ ਖਹਿੜਾ ਛੱਡ ਦਿਆਂਗੇ।
ਜੀ।
ਮਤਲਬ ਕਿ ਬੂਥ ਲੈਵਲ ਤੱਕ, ਯਾਨੀ ਬੂਥ ਤੇ ਜਾ ਕੇ ਵੀ ਇਹਨਾਂ ਦੇ ਉਲਟ ਲੋਕਾਂ ਨੂੰ ਕਹਾਂਗੇ ਕਿ ਬਈ ਭੁਗਤੋ। ਆਹੀ ਚੀਜ਼ ਇਹਦੇ ਵਿੱਚ ਸਾਫ਼ ਹੋ ਜਾਂਦਾ ਹੈ। ਦੇਖੋ ਹਜ਼ੂਰ, ਇਸ ਵੇਲੇ ਸਭ ਨੂੰ ਪਤਾ ਹੈ ਕਿ ਸਰਕਾਰ ਨਿਊਟਰਲ ਹੈ, ਉਹਦੇ ਗੇਅਰ ਨਹੀਂ ਹੈਗੇ। narendra modi ਕੁਝ ਨਹੀਂ ਕਰ ਸਕਦਾ, ਉਹਦੇ ਮੰਤਰੀ ਕੁਝ ਨਹੀਂ ਕਰ ਸਕਦੇ। ਇੱਕ ਆਰਜ਼ੀ ਟੈਂਪਰੇਰੀ ਸਰਕਾਰ ਹੁੰਦੀ ਹੈ ਇਹ। ਜਦੋਂ ਤੱਕ ਦੁਬਾਰਾ ਸਦਨ ਹੋਂਦ ਦੇ ਵਿੱਚ ਨਹੀਂ ਆਉਂਦਾ, ਉਦੋਂ ਤੱਕ ਇਹ ਸਰਕਾਰ ਨੂੰ ਆਪਾਂ ਇੱਕ ਸਿਰਫ ਨਾਂ ਮਾਤਰ ਦੀ ਸਰਕਾਰ ਗਿਣ ਸਕਦੇ ਹਾਂ।
ਜੀ।
ਜੋ ਮਰਜ਼ੀ ਕਰ ਲਓ, ਇਹ ਫੈਸਲਾ ਨਹੀਂ ਲੈ ਸਕਦੇ, ਕਾਨੂੰਨਨ ਪਾਬੰਦ ਨੇ। ਅੱਛਾ, ਤਰਨਜੀਤ ਸਿੰਘ ਸੰਧੂ ਨੇ ਇੱਕ ਗੱਲ ਵਧੀਆ ਕਹੀ ਹੈ, ਅੰਮ੍ਰਿਤਸਰ ਤੋਂ ਜਿਹੜੇ ਕੈਂਡੀਡੇਟ ਨੇ, ਕਿ ਬਈ ਤੁਸੀਂ, ਮੇਰੀ ਅਪੀਲ ਹੈ ਤੁਹਾਨੂੰ ਕਿ ਤੁਸੀਂ ਸਾਨੂੰ ਦਿਓ ਆਪਣੀਆਂ ਸਮੱਸਿਆਵਾਂ, ਮੈਂ ਵਾਅਦਾ ਕਰਦਾ ਤੁਹਾਡੇ ਨਾਲ ਕਿ ਮੈਂ ਪੁਲ ਦਾ ਕੰਮ ਕਰੂੰਗਾ। ਤਾਂ ਪੁਲ ਬਣ ਵੀ ਸਕਦੇ ਆ। ਆਹ ਬਿੱਟੂ ਵਰਗੇ ਨਹੀਂ ਹੈਗੇ ਉਹ ਲੀਡਰ। ਅੱਜ ਬਿੱਟੂ ਕਹੀ ਜਾਂਦਾ ਮੈਂ ਬਾਰਡਰ ਖੁਲਵਾ ਦੇਣੇ ਆ, ਤੇ ਮੈਂ ਕਿਹਾ ਬਈ ਗੱਲ ਇਹ ਆ ਕਿ ਤੂੰ ਇਸ ਸ਼ਰਤ ਤੇ ਹੀ ਆਉਂਦਾ, ਤੇਰੀ ਤੇ ਯਾਰੀ ਬਹੁਤ ਪੁਰਾਣੀ ਆ ਅਮਿਤ ਸ਼ਾਹ ਦੇ ਨਾਲ, ਸਾਨੂੰ ਪਤਾ ਹੈ। ਤੂੰ ਉਦੋਂ ਹੀ ਕਹਿ ਦਿੰਦਾ ਕਿ ਆਉਣਾ ਮੈਂ ਤੁਹਾਡੇ ਵਿੱਚ ਹੀ ਆ, ਪਹਿਲਾਂ ਬਾਰਡਰ ਖੁਲਵਾ ਦਿਓ। ਸ਼ਰਤਾਂ ਤੇ ਤੇ ਆਓ ਘੱਟੋ ਘੱਟ। ਤੁਸੀਂ ਤੇ ਚਾਰ ਗਨਮੈਨਾਂ ਵਾਸਤੇ ਪੈਰਾਂ 'ਚ ਲਿਟਦੇ ਫਿਰਦੇ ਜੇ। ਚਾਰ ਗਨਮੈਨ ਲੈ ਲਏ ਕਿਸੇ ਨੇ, ਕੋਈ ਚਾਰ ਛਿੱਲੜ, ਕੋਈ ਚਾਰ ਫਾਇਦੇ ਲੈ ਲਏ, ਬਸ ਆਹੀ ਕੁਝ ਤੇ ਚੱਲਣ ਡਿਆ ਰਾਜਨੀਤੀ 'ਚ। ਹੁਣ ਕਿਸਾਨਾਂ ਨੇ ਕੱਲ ਜਿਹੜਾ ਬੂਥ ਲੈਵਲ ਤੱਕ ਕਿਹਾ ਤੇ ਨਾਲ ਉਹਨਾਂ ਨੇ ਕਿਹਾ ਕਿ ਅਸੀਂ modi ਦਾ ਵਿਰੋਧ ਕਰਾਂਗੇ ਹੀ ਕਰਾਂਗੇ, ਅਸੀਂ ਤੇ ਪਿੱਛੇ ਹਟਣ ਵਾਲੇ ਨਹੀਂ।
ਜੀ,
ਪਰ ਇੱਕ ਗੱਲ ਸਾਫ਼ ਹੈ ਕਿ ਬੂਥ ਲੈਵਲ ਤੱਕ ਦਾ ਜਾਂ ਜਿਸ ਤਰ੍ਹਾਂ ਕੱਲ ਉੱਥੇ ਕਿਹਾ ਗਿਆ, ਨੋਟ ਕਰੋ ਇਹ ਗੱਲ, ਕੱਲ ਕਿਸਾਨਾਂ ਨੇ ਕਿਹਾ ਕਿ ਜੇ ਇਹ ਸਰਕਾਰ ਆ ਗਈ ਲੋਕਤੰਤਰ ਖਤਮ ਹੋ ਜਾਏਗਾ, ਤਾਂ ਇੱਕ ਤਰ੍ਹਾਂ ਨਾਲ ਇਨਡਾਇਰੈਕਟਲੀ, ਹੁਣ ਇਨਡਾਇਰੈਕਟਲੀ ਰਾਜੇਵਾਲ ਹੋਰੀ ਕਿੱਧਰ ਖਲੋ ਰਹੇ, ਸਾਫ਼ ਹੈ, ਸਪਸ਼ਟ ਹੈ ਕਿ ਜੋ ਲਾਮਬੰਦੀ ਹੈ, ਜੋ ਢਿਬਰੀ ਟੈਟ ਕੀਤੀ ਜਾ ਰਹੀ ਹੈ, ਉਹ ਸਾਫ਼ ਹੈ, ਸਪਸ਼ਟ ਹੈ, ਕਿਉਂਕਿ ਯੋਗੇਂਦਰ ਯਾਦਵ ਇਹਨਾਂ ਦਾ ਪੁਰਾਣਾ ਸਾਥੀ, ਪੁਰਾਣਾ ਖਿਡਾਰੀ, ਰਾਹੁਲ ਗਾਂਧੀ ਦੀ ਟੀਮ 'ਚ ਹੈ ਇਸ ਵੇਲੇ ਐਲਾਨੀਆ ਐਮਐਸਪੀ ਦਾ ਵਾਅਦਾ ਹੋ ਚੁੱਕਾ ਹੈ।
ਜੀ।
ਸੋਚ ਕੇ ਦੇਖੋ ਯਾਰ, ਇਹ ਤਾਂ ਕੋਈ ਵੱਡੀ ਰਾਕਟ ਸਾਇੰਸ ਵਾਲੀ ਗੱਲ ਨਹੀਂ ਹੈਗੀ ਡੀਕੋਡ ਕਰਨਾ ਹੋਵੇ। ਯੋਗੇਂਦਰ ਯਾਦਵ ਇਹਨਾਂ ਦੀ ਟੀਮ ਦਾ ਖਾਸ ਮੈਂਬਰ ਆ ਤੇ ਐਮਐਸਪੀ ਦਾ ਵਾਅਦਾ ਹੋ ਚੁੱਕਾ ਹੈ। ਤਾਂ ਤੁਸੀਂ ਸੋਚ ਕੇ ਦੇਖੋ ਨਾ ਕਿ ਬੂਥ ਲੈਵਲ ਤੱਕ ਜੇ ਜਾਣਗੇ ਤਾਂ ਕਿਸਾਨ ਉਹ ਹੁਣ ਇਹ ਤੇ ਕਹਿਣੋਂ ਰਹਿ ਕੇ ਬਈ ਹੁਣ ਠੀਕ ਹੈ ਚੋਣ ਪ੍ਰਚਾਰ ਬੰਦ ਹੋ ਗਿਆ, ਜੇ ਭਾਜਪਾ ਨੂੰ ਵੋਟ ਪਾਉਣੀ ਚਾਹੇ ਤੇ ਕੋਈ ਪਾ ਸਕਦਾ। ਤੇ ਸਾਫ਼ ਹੈ, ਸਪਸ਼ਟ ਹੈ ਰਾਜੇਵਾਲ ਹੋਰਾਂ ਨੂੰ ਵੀ ਪਤਾ, ਸਾਨੂੰ ਵੀ ਪਤਾ ਕਿ ਯੋਗੇਂਦਰ ਯਾਦਵ ਉਧਰ ਬੱਲੇਬਾਜ਼ੀ ਕਰ ਰਿਹਾ ਤੇ ਉਹਦਾ ਕਹਿ ਲਓ ਕਿ ਬਹੁਤ ਵੱਡਾ ਹੱਥ ਹੁੰਦਾ ਹੈ ਨੀਤੀਆਂ 'ਚ, ਐਲਾਨਾਂ 'ਚ। ਉਹ ਬੰਦਾ ਬਹੁਤ ਪੜ੍ਹਿਆ ਲਿਖਿਆ ਤੇ ਬਹੁਤ ਤੁਰਿਆ ਫਿਰਿਆ ਬੰਦਾ। ਸ਼ਾਇਦ ਆਪਾਂ ਨੂੰ ਨਾ ਜ਼ਿਆਦਾ ਪਤਾ ਹੋਵੇ, ਹੁਣ ਵੀ ਇਸ ਚੱਲਦੇ ਇਲੈਕਸ਼ਨ ਦੇ ਵਿੱਚ ਵੀ ਉਹ ਕਈ ਸਟੇਟਾਂ ਦਾ ਦੌਰਾ ਕਰ ਚੁੱਕਾ ਹੈ, ਪੰਜਾਬ 'ਚ ਵੀ ਆ ਗਿਆ।
ਜੀ।
ਤਾਂ ਮਤਲਬ ਕਿ ਇਸ ਤਰ੍ਹਾਂ ਉਹ ਕੰਮ ਕਰਦਾ ਰਹਿੰਦਾ। ਵਿਸ਼ਲੇਸ਼ਣ ਦਾ ਵੀ ਉਹ ਮਾਹਰ ਆ। ਉਸ ਵਿਸ਼ਲੇਸ਼ਣ ਦੀ ਮੈਂ ਇੱਕ ਖਾਸੀਅਤ ਵੀ ਦੱਸਾਂਗਾ ਉਸ ਬੰਦੇ ਦੀ ਕਿ ਜਦੋਂ ਵਿਸ਼ਲੇਸ਼ਣ ਕਰਦਾ ਤਾਂ ਫਿਰ ਜਿੱਥੇ ਕਾਂਗਰਸ ਪਿੱਛੇ ਹੁੰਦੀ ਉੱਥੇ ਕਾਂਗਰਸ ਦਾ ਜ਼ਿਕਰ ਵੀ ਕਰ ਦਿੰਦਾ ਕਿ ਮੈਨੂੰ ਲੱਗਦਾ ਯਾਰ ਇੱਥੇ ਕਾਂਗਰਸ ਕਮਜ਼ੋਰ ਹੈ।
ਜੀ
ਤਾਂ ਵਿਸ਼ਲੇਸ਼ਣ ਜਦੋਂ ਕਰਦਾ ਤਾਂ ਆਪਣੀ ਉਹਦੀ ਇੱਕ ਇਮਾਨਦਾਰੀ ਝਲਕਦੀ ਹੈ ਉਹਦੇ ਚੋਂ, ਤੇ ਜਦ ਉਹ ਰਾਜਨੀਤੀ ਕਰਦਾ ਤਾਂ ਫਿਰ ਉਹ ਤੇ ਐਲਾਨੀਆ ਹੈਗੀ ਆ। ਤਾਂ ਇਹਦਾ ਮਤਲਬ ਇਹ ਆ ਕਿ ਇਨਡਾਇਰੈਕਟਲੀ ਕਿਸਾਨ ਆਗੂਆਂ ਦਾ ਸਿੱਧਾ ਸੰਦੇਸ਼ ਹੈ ਕਿ ਬੂਥ ਲੈਵਲ ਤੱਕ ਆਪਾਂ ਖਹਿੜਾ ਨਹੀਂ ਛੱਡਣਾ, ਖਹਿੜਾ ਤੇਰਾ ਨਹੀਂ ਛੱਡਣਾ, ਭਾਵੇਂ ਲੱਗ ਜਾਣ ਹੱਥਕੜੀਆਂ, ਬਈ ਵੋਟ ਇੱਧਰ, ਵੋਟ ਇੱਧਰ ਕਰੋ, ਸਿੱਧਾ ਸਾਫ਼ ਸਪਸ਼ਟ ਆ। ਤਾਂ ਹੁਣ ਜਦੋਂ ਤੀਖਣ ਵਿਰੋਧ ਹੋਵੇ, ਜਦੋਂ ਐਲਾਨੀਆ ਵਿਰੋਧ ਹੋਵੇ ਤੇ ਪਹਿਲਾਂ ਸਿਕਿਉਰਿਟੀ ਬਰੀਚ ਦਾ ਮਸਲਾ ਜਿਹੜਾ ਉਹ ਸੁਪਰੀਮ ਕੋਰਟ ਤੱਕ ਗਿਆ ਹੋਵੇ, ਤਾਂ ਖੁਫੀਆ ਰਿਪੋਰਟਾਂ ਤੇ ਮੰਗਵਾਈਆਂ ਹੀ ਜਾਣਗੀਆਂ, ਖੁਫੀਆ ਰਿਪੋਰਟਾਂ ਤੇ ਮੰਗਵਾਈਆਂ ਹੀ ਜਾਣਗੀਆਂ ਨਾ। ਹੁਣ ਖੁਫੀਆ ਰਿਪੋਰਟਾਂ ਮੰਗਵਾਈਆਂ ਜਾ ਰਹੀਆਂ ਨੇ ਪੰਜਾਬ ਪੁਲਿਸ ਕੋਲ ਕਿ ਕਿੰਨੇ ਸੰਗਠਨ ਨੇ, ਕਿਹੋ ਜਿਹੀ ਕਿਸੇ ਦੀ ਸਟਰੈਂਥ ਆ, ਕਿੱਥੇ ਕਿੱਥੇ ਪ੍ਰਦਰਸ਼ਨ ਹੋ ਸਕਦੇ ਆ। ਕਿ ਮੈਂ ਜਿਵੇਂ ਤੁਹਾਨੂੰ ਵਾਰ-ਵਾਰ ਕਹਿ ਰਿਹਾ ਸੀਗਾ ਕਿ narendra modi ਦੀ ਜਿਹੜੀ ਰੈਲੀ ਆ ਉਹਦੇ 'ਚ ਕੋਈ ਖਲਲ ਨਾ ਪਵੇ, ਉਹਦੇ 'ਚ ਕੋਈ ਪ੍ਰਦਰਸ਼ਨ ਨਾ ਹੋਵੇ, ਸਾਰਾ ਜ਼ੋਰ ਲੱਗੇਗਾ ਇਹਦੇ ਤੇ। ਬਾਹਰ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ ਉਹ ਖਬਰ ਲੋਕਲਾਈਜ਼ ਹੋ ਜਾਂਦੀ ਹੈ, ਤੁਹਾਨੂੰ ਪਤਾ ਹੀ ਆ। ਵੱਧ ਤੋਂ ਵੱਧ ਆਪਣੇ ਪੰਜਾਬੀ ਅਖਬਾਰ ਛਪ ਗਈ, ਐਡੀਸ਼ਨ 'ਚ, ਲੋਕਲ ਐਡੀਸ਼ਨ 'ਚ ਲੱਗ ਗਈ, ਉਹਦਾ ਕੋਈ ਬਹੁਤਾ ਫਰਕ ਨਹੀਂ ਪੈਂਦਾ। ਮਸਲਾ ਉੱਥੇ ਖੜਾ ਹੋਣਾ ਕਿ ਜੇ ਮੰਨ ਲਓ ਕਿਸਾਨਾਂ ਦਾ ਐਕਸ਼ਨ ਚੱਲਦੀ ਰੈਲੀ ਦੇ ਵਿੱਚ ਹੋ ਗਿਆ, ਤਾਂ ਦੋ ਗੱਲਾਂ ਸਾਫ਼ ਨੇ ਕਿ ਖੁਫੀਆ ਰਿਪੋਰਟ ਇਹਨਾਂ ਦੇ ਸੰਦਰਭ ਵਿੱਚ, ਤੇ ਦੂਜੀ ਗੱਲ ਹੈ ਕਿ ਵੋਟ ਜਿਹੜੀ ਹੈ ਉਹ ਕਿਸ ਦੇ ਸੰਦਰਭ ਵਿੱਚ। ਉਹ ਜੋ ਕੱਲ ਉੱਥੇ ਨਿਕਲੀਆਂ ਨੇ ਚੀਜ਼ਾਂ, ਉਹਦੇ ਤੋਂ ਸਾਫ਼ ਜਾ ਰਿਹਾ ਕਿ ਬੂਥ ਲੈਵਲ ਤੱਕ ਪ੍ਰਚਾਰ ਕਰਨ ਦਾ ਇੱਕ ਜਿਹੜਾ ਉਹਨਾਂ ਦਾ ਆਈਡੀਆ ਹੈ ਜਾਂ ਕਹਿ ਲਓ ਕਿ ਜੋ ਹੁਣ ਸਿਧਾਂਤਕ ਪਹੁੰਚ ਅਪਣਾ ਲਈ ਹੈ, ਤਾਂ ਕਿਤੇ ਨਾ ਕਿਤੇ ਇੱਕ ਸਾਈਡ ਕਲੀਅਰ ਹੋ ਗਈ ਆ ਕਿ ਹਰ ਹਾਲ ਦੇ ਵਿੱਚ ਇਹ ਸਰਕਾਰ ਰਿਪੀਟ ਨਹੀਂ ਹੋਣੀ ਚਾਹੀਦੀ।
ਜੀ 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 ਜੀ। ਜਸਤਾਰ ਸਿੰਘ ਜੀ ਇਹ ਕਹਿੰਦੇ ਜੀ ਪੂਰਾ ਪਟਿਆਲਾ ਸੀਲ ਕੀਤਾ ਪਿਆ, ਇਕੱਲੀ ਇਕੱਲੀ ਗੱਡੀ ਦੀ ਚੈਕਿੰਗ ਹੁੰਦੀ ਪਈ ਹੈ, ਟਰੈਕਟਰ ਟਰਾਲੀਆਂ ਦੀ ਐਂਟਰੀ ਹੈ ਜਿਹੜੀ ਉਹ ਬੰਦ ਕਰ ਦਿੱਤੀ ਹੈ ਜੀ, ਕਹਿੰਦੇ ਕਿ ਬਾਈ ਜੀ। ਤਾਂ ਇਸ ਤਰ੍ਹਾਂ ਦੇ ਹਾਲ ਚਾਲ ਹੈ ਜੀ। ਤਾਂ ਇਹਦੇ ਨਾਲ ਮੈਂ ਕੋਈ ਕਮੈਂਟ ਹੋਰ ਵੀ ਦੇਖ ਲੈਣਾ ਜੀ ਇਸ ਮੁਤਲਕ ਹੋਇਆ ਤਾਂ ਜੀ। ਹਾਂ ਬਿਲਕੁਲ ਬਾਈ, ਸਾਡੇ ਵੀ ਇਦਾਂ ਹੀ ਸੀ ਕੱਲ੍ਹ। ਕੱਲ੍ਹ ਮੈਨੂੰ ਲੱਗਦਾ ਕੁਛ ਮੀਟਰ ਮੈਂ 200-300 ਮੀਟਰ ਦੀ ਦੂਰੀ ਮੈਨੂੰ ਲੱਗਦਾ ਘੰਟੇ ਸਵਾ ਘੰਟੇ 'ਚ ਤੈਅ ਕੀਤੀ ਹੈਗੀ। ਇੱਥੇ ਵੀ ਇਹੋ ਹਾਲ ਸੀ
ਹਾਂ, ਇੱਥੇ ਮੁੱਖ ਮੰਤਰੀ ਦੇ ਆਉਣ ਤੇ ਇਹੋ ਜਿਹੇ ਹਾਲਾਤ ਨੇ ਤੇ ਪ੍ਰਧਾਨ ਮੰਤਰੀ ਦੇ ਆਉਣ ਤੇ ਤਾਂ ਤੁਸੀਂ ਸੋਚ ਹੀ ਸਕਦੇ ਹੋ ਕਿ ਉੱਥੇ ਤੇ ਮੈਨੂੰ ਲੱਗਦਾ ਅਵਾਰਾ ਪਸ਼ੂਆਂ ਦੀ ਵੀ ਤਲਾਸ਼ੀ ਹੋ ਜਾਣੀ ਆ ਕਿ ਉਹਨਾਂ ਦੇ ਕੰਨਾਂ ਕੁੰਨਾਂ 'ਚ ਤੇ ਨਹੀਂ ਕਿਸੇ ਨੇ ਅੜਾਤਾ ਕੁਛ।
ਜੀ। ਜੀ।
ਜੀ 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 ਇਧਰਲੇ ਪਾਸੇ ਤੋਂ ਇੱਕ ਵੀਰ ਦਾ ਕਮੈਂਟ ਆਇਆ, ਕਰਮ ਸਿੰਘ ਜੀ, ਬਾਰਡਰ ਖੁੱਲ੍ਹ ਜਾਣ ਤਾਂ ਪੰਜਾਬ ਵਾਲਿਆਂ ਨਾਲ ਕਹਿੰਦੇ ਕਿ ਕਿਸੇ ਦੇ ਅੱਗੇ ਹੱਥ ਅੱਡਣ ਦੀ ਲੋੜ ਨਹੀਂ ਪੈਣੀ ਪੰਜਾਬ ਵਾਲਿਆਂ ਨੂੰ ਜੀ।
ਅਸੀਂ ਉਹ ਥੋੜੀ ਵਿਰੋਧਤਾ ਕਰਨ ਡਏ ਆ, ਬਾਰਡਰ ਖੋਲ ਦੇਣਾ।
ਜੀ।
ਅੱਛਾ, ਅੱਜ ਜੋ ਗੱਲਾਂ ਕਰਦੇ ਪਏ ਜੇ ਤੁਸੀਂ, ਭਾਜਪਾ ਚ ਆਉਣ ਲੱਗਿਆਂ ਹੀ ਸ਼ਰਤ ਰੱਖੋ ਨਾ ਕਿ ਬਾਰਡਰ ਖੋਲ ਦਿਓ ਜੀ ਸਾਡਾ। ਹਜ਼ੂਰ, ਅਸੀਂ ਜੋ ਗੱਲ ਕਹਿ ਰਹੇ ਹਾਂ ਕਿ ਅੱਜ ਜੋ ਰਵਨੀਤ ਬਿੱਟੂ ਇਹੋ ਜਿਹੇ ਦਾਅਵੇ ਕਰ ਰਿਹਾ ਹੈ, ਇਹੋ ਜਿਹੇ ਐਲਾਨ ਕਰ ਰਿਹਾ ਹੈ ਜਾਂ ਇਹੋ ਜਿਹੀਆਂ ਅਪੀਲਾਂ ਕਰ ਰਿਹਾ ਹੈ, ਜਦ ਉਹਨੇ ਨਿੱਕਰ ਦਾ ਰੰਗ ਵਟਾਇਆ ਸੀਗਾ ਉਸ ਵੇਲੇ ਹੀ ਉਹ ਕਹਿ ਦਿੰਦਾ। ਰਵਨੀਤ ਬਿੱਟੂ ਐ ਨਹੀਂ ਹੁੰਦਾ ਕਿ ਰਵਨੀਤ ਬਿੱਟੂ ਉੱਠਿਆ, ਦਾਤਨ ਕੁਰਲਾ ਕੀਤਾ, ਨਹਾਤਾ ਤੇ ਡਰਾਈਵਰ ਨੂੰ ਕਿਹਾ ਕਿ ਚੱਲ ਭਾਜਪਾ ਦੇ ਦਫ਼ਤਰ ਚਲੀਏ, ਚੱਲ ਮੇਲੇ ਨੂੰ ਚਲੀਏ। ਐਸਾ ਥੋੜੀ ਹੁੰਦਾ ਹੈ। ਇਹਨਾਂ ਦੀ ਸਾਂਝ ਸੀਗੀ, ਇਹ ਜਾਂਦੇ ਸੀਗੇ ਅਮਿਤ ਸ਼ਾਹ ਤੱਕ ਰਸਾਈ ਸੀ ਇਹਨਾਂ ਦੀ।
ਜੀ। ਜੀ।
ਆਸ਼ੂ ਵੀ ਨਾਲ ਗਿਆ ਇੱਕ ਵਾਰੀ, ਉਹ ਫੋਟੋ ਵੀ ਵਾਇਰਲ ਹੋਈ ਸੀਗੀ, ਸਾਰਾ ਕੁਝ ਆ। ਤਾਂ ਕਹਿਣ ਦਾ ਮਤਲਬ ਇਹ ਆ ਕਿ ਤੁਸੀਂ ਉਦੋਂ ਕਰਵਾ ਲੈਂਦੇ, ਹੁਣ ਸਰਕਾਰ ਬਣੇਗੀ ਤਾਂ ਹੀ ਆ ਨਾ। ਤਾਂ ਉਹ ਹੁਣ ਉਹ ਹੀ ਗੱਲ ਹੈ ਕਿ ਗੇਹੂੰ ਖੇਤ ਮੇਂ ਹੈ, ਲੜਕੀ ਪੇਟ ਮੇਂ ਤੇ ਆ ਜਵਾਈਆ ਮੰਡੇ ਖਾ।
ਜੀ।
ਹਾਲੇ ਪਤਾ ਨਹੀਂ ਕੀ ਬੰਨਾ ਬਣਾਉਣਾ।
ਜੀ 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 ਜਗਦੀਪ ਜੀ ਦਾ ਕਮੈਂਟ ਆ ਮਿੰਟੂ ਜੀ, ਕਹਿੰਦੇ ਕਿ ਇੱਧਰਲੇ ਪਾਸੇ ਤਾਂ ਮਾਨ ਵੀ ਭੇਜਣਗੇ ਜੀ, ਕਹਿੰਦੇ ਕਿ ਬਈ ਆਪਣੇ ਭਗਤਾਂ ਨੂੰ ਵੀ ਹੋ ਸਕਦਾ ਬਾਈ।
ਕਿੱਥੇ ਭੇਜਣਗੇ ਜੀ? ਰੈਲੀ 'ਚ?
ਕਹਿੰਦੇ ਕਿ ਪੀਐਮ ਦਾ ਵਿਰੋਧ ਕਰਨ ਵਾਸਤੇ ਕਹਿੰਦੇ ਕਿ
ਉਹ ਤਾਂ ਡੰਡੇ ਬਹੁਤ ਪੈਣੇ ਜੇ, ਐਵੇਂ ਕਿਸੇ ਦੇ ਆਖੇ ਨਾ ਚਲੇ ਜਾਵੇ। ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ, ਉਹਨਾਂ ਨੇ ਪਹਿਲੀ ਗੱਲ ਉੱਠਣ ਇੰਨੀ ਪੁਲਿਸ ਹੋਏਗੀ, ਕੁਰਸੀਆਂ ਤੇ ਵੀ ਉਹ ਬੈਠੇ ਹੋਣਗੇ।
ਜੀ।
ਮੰਨ ਲਓ ਜੇ ਕੋਈ ਬੰਦਾ ਉੱਠਦਾ ਵੀ, AI ਦੀ ਸਹੂਲੀਅਤ ਉੱਥੇ ਜਿਹੜੀ ਆ ਉਹ ਲਈ ਜਾ ਰਹੀ ਆ, AI ਦੀ ਹੈਲਪ ਲਈ ਜਾ ਰਹੀ ਹੈ ਰੈਲੀਆਂ 'ਚ।
ਅੱਛਾ ਜੀ, ਮਤਲਬ ਇਹ
ਮੈਂ ਤੁਹਾਨੂੰ ਦੱਸ ਦੇਵਾਂ, ਉਹ ਐਕਸ਼ਨ ਜਾਂ ਕਹਿ ਲਓ ਕਿ ਉਹ ਚਿਹਰੇ ਚੂਰੇ ਜਾਂ ਜਿਹੜਾ ਉਹ ਡਾਟਾ ਕਰਨਗੇ, ਉਹ ਸਾਰਾ ਕੁਝ ਫੜਿਆ ਜਾਣਾ ਨਾਲ ਦੀ ਨਾਲ। AI ਦਾ ਇਸਤੇਮਾਲ ਹੋਣ ਜਾ ਰਿਹਾ ਪੰਜਾਬ ਦੀਆਂ ਰੈਲੀਆਂ 'ਚ।
ਭਾਵ ਕਿ ਜੇ ਕੋਈ ਵੱਟ ਜਿਹਾ ਕਰਦਾ ਦੇਖੂਗਾ, ਨਾਲ ਦੀ ਨਾਲ ਉਹਨਾਂ ਨੇ ਨੱਪ ਲੈਣਾ।
ਉਹ ਤਾਂ ਉੱਥੇ ਹੀ ਆ। AI ਨੇ ਵੀ ਉਹ ਜੋ ਵੀ ਹੈਗਾ ਸਭ ਕੁਝ ਟਰੇਸਿੰਗ ਵਗੈਰਾ ਜਿਹੜੀ ਹੁੰਦੀ ਹੈ, ਤੁਹਾਨੂੰ ਪਤਾ ਹੀ ਹੈ AI ਤੋਂ, ਕਿਉਂਕਿ ਇਹਨਾਂ ਕੋਲ ਡਾਟਾ ਹੁੰਦਾ ਬਹੁਤ ਸਾਰੇ ਬੰਦਿਆਂ ਦਾ, ਬਹੁਤ ਸਾਰੇ ਲੀਡਰਾਂ ਦਾ, AI ਦੀ ਹੈਲਪ ਲਈ ਜਾ ਰਹੀ ਹੈ। ਇਹ ਅੰਦਰੂਨੀ ਗੱਲ ਹੈ ਵੈਸੇ, ਚਲੋ ਸਿਕਿਉਰਿਟੀ ਦਾ ਪਾਰਟ ਆ, ਆਪਾਂ ਕਰ ਦਿੱਤੀ ਹੈ। ਤਾਂ AI ਦਾ ਜ਼ਿਕਰ ਆਉਂਦਾ ਹੈ ਕਿ AI ਦੀ ਪੂਰੀ ਫੁੱਲ ਹੈਲਪ ਲਈ ਜਾਏਗੀ ਉੱਥੇ।
ਜੀ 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 ਇਧਰਲੇ ਪਾਸੇ ਤੋਂ ਹਰਪ੍ਰੀਤ ਸਿੰਘ ਆ, ਧੰਨਵਾਦ ਤੁਸੀਂ ਕੰਟਰੀਬਿਊਟ ਕੀਤਾ। ਨਾਲ ਹੀ ਪੁੱਛਦੇ ਪਏ ਭਾਜੀ, ਓਵਰਆਲ ਇਲੈਕਸ਼ਨ ਦੀ ਰਿਪੋਰਟ ਸਟੇਟ ਵਾਈਜ਼ ਕੀ ਲੱਗਦੀ ਹੈ ਜੀ? ਕਹਿੰਦੇ ਕਿ
ਸਟੇਟ ਵਾਈਜ਼ ਦੇਖੋ ਬਹੁਤ ਲੰਮਾ ਹੋ ਜਾਏਗਾ। ਸਟੇਟ ਵਾਈਜ਼ ਹੁਣ ਕੱਲੇ ਕੱਲੇ ਸਟੇਟ ਨੂੰ ਮਤਲਬ ਕਿ ਜੇ ਆਪਾਂ ਦੇਖੀਏ ਤੇ ਨਾ ਹੀ ਮੈਂ ਤਾਂ ਕਿਤੇ ਜਾਂਦਾ ਨਹੀਂ ਹੈ, ਫੋਨ ਤੇ ਗੱਲ ਹੋ ਗਈ ਵੱਧ ਤੋਂ ਵੱਧ।
ਜੀ।
ਜਿਹੜੇ ਬੰਦੇ ਘੁੰਮਦੇ ਸਾਡੇ ਸਰਕਲ ਵਾਲੇ ਵੱਧ ਤੋਂ ਵੱਧ ਕੀ ਹੈ, ਯੂਪੀ ਚਲੇ ਗਏ, ਐਮਪੀ ਚਲੇ ਗਏ, ਰਾਜਸਥਾਨ ਚਲੇ ਗਏ। ਮੈਂ ਐਵੇਂ ਫੜਾਂ ਮਾਰੀ ਜਾਵਾਂ ਕਿ ਸਾਡੇ ਸੋਰਸ ਤੇ ਅਸਮ 'ਚ ਬੈਠੇ, ਅਰੁਣਾਚਲ 'ਚ ਬੈਠੇ ਆ, ਐਸਾ ਨਹੀਂ ਹੈ।
ਹਾਂ, ਹਰੇਕ ਸਟੇਟ ਦੇ ਵਿੱਚ ਨਹੀਂ ਸੋਰਸਸ ਹੁੰਦੇ ਜੀ।
ਪਰ ਜੋ ਮੀਡੀਆ ਰਿਪੋਰਟਾਂ ਨੇ, ਮੇਰਾ ਅੱਜ ਵੀ ਮੰਨਣਾ, ਮੈਂ ਆਪਣੀ ਗੱਲ ਤੇ ਖਲੋਤਾ ਕਿ narendra modi ਉਹ narendra modi ਨਹੀਂ ਹੈ 14 ਵਾਲਾ, 19 ਵਾਲਾ। ਤੇ ਮੈਂ ਇਹ ਵੀ ਨਹੀਂ ਸਮਝਦਾ ਕਿ narendra modi ਹੋਰੀ ਜੀ ਬਸ 100 ਕੁ ਤੇ ਸਿਮਟ ਗਏ ਆ, 150 ਤੇ ਸਿਮਟ ਗਏ ਆ। ਮੇਰੇ ਲਈ ਇਹ ਇਲੈਕਸ਼ਨ ਇੱਕ ਥ੍ਰਿਲਰ ਫਿਲਮ ਵਰਗਾ ਹੀ ਆ। ਇਹਦਾ ਕਲਾਈਮੈਕਸ ਪਤਾ ਨਹੀਂ ਕਿਸ ਤਰ੍ਹਾਂ ਦਾ ਹੋਏਗਾ, ਤਾਂ ਪਰ ਫਸਿਆ ਹੋਇਆ ਇਲੈਕਸ਼ਨ ਆ, ਫਸਿਆ ਹੋਇਆ ਇਲੈਕਸ਼ਨ ਹੈ, ਉਹ 14-19 ਵਾਲਾ ਇਲੈਕਸ਼ਨ ਨਹੀਂ। ਮੈਂ ਤਾਂ ਸਿਰਫ ਇੰਨਾ ਕਹਿ ਸਕਦਾ। ਹੋ ਸਕਦਾ ਮੇਰਾ ਇਹ ਵੀ ਮੰਨਣਾ ਕਿ ਹੰਗ, ਜਿਵੇਂ ਆਪਾਂ ਕਹਿੰਦੇ ਨੇ ਨਾ ਹੰਗ, ਹੰਗ ਪਾਰਲੀਮੈਂਟ ਤੁਹਾਡੇ ਸਾਹਮਣੇ ਹੋਵੇ।
ਜੀ। ਅੱਛਾ, ਇਹ ਵੀ ਹੋ ਸਕਦਾ।
ਮੈਂ ਮਤਲਬ ਕਿ ਮੇਰਾ ਮੰਨਣਾ, ਮੈਂ ਹੋ ਸਕਦਾ ਜਦੋਂ ਕੋਈ ਵੀ ਬੰਦਾ ਵਿਸ਼ਲੇਸ਼ਕ ਜਦੋਂ ਵੀ ਵਿਸ਼ਲੇਸ਼ਣ ਦੇ ਦੌਰਾਨ ਕੋਈ ਚੀਜ਼ ਪ੍ਰੈਡਿਕਟ ਕਰਦਾ ਹੋਵੇ, ਇੱਕ ਰਿਸਕ ਹੁੰਦਾ, ਉਹਨੂੰ ਥੋੜਾ ਕੰਜ਼ਰਵੇਟਿਵ ਹੋ ਕੇ ਚੱਲਣਾ ਚਾਹੀਦਾ।
ਜੀ
ਮੈਂ ਤਾਂ ਘੱਟੋ ਘੱਟ ਇਹ ਵੀ ਸੋਚਦਾ, ਮੇਰਾ ਮੰਨਣਾ ਹੈ, ਹੋ ਸਕਦਾ ਮੈਂ ਗਲਤ ਸਾਬਤ ਹੋਵਾਂ। ਬਥੇਰੇ ਮੌਕਿਆਂ ਤੇ ਗਲਤ ਸਾਬਤ ਹੋਇਆ, ਬਥੇਰੇ ਮੌਕਿਆਂ ਤੇ ਠੀਕ ਸਾਬਤ ਹੋਇਆ। ਤਾਂ ਅਸੀਂ ਕਿਹੜਾ ਕੋਈ ਕੱਪ ਜਿੱਤਣਾ।
ਜੀ ਜੀ
ਤਾਂ ਦਰਸ਼ਕਾਂ ਦਾ ਜੇ ਕੋਈ ਸਵਾਲ ਹੈ ਤਾਂ ਉਹਦੇ ਜਵਾਬ ਦੇ ਵਿੱਚ ਮੈਂ ਸਿਰਫ ਇੰਨਾ ਕਹੂੰਗਾ ਕਿ ਇਹ ਵੀ ਸੰਭਾਵਨਾ ਰੱਖੀ ਜਾ ਸਕਦੀ ਹੈ ਕਿ ਵਿੱਚ ਵਿਚਾਲੇ ਲਟਕ ਜਾਵੇ ਮਾਮਲਾ, ਪਰ ਉਹਦੇ ਵਿੱਚ narendra modi ਮੁੜ ਕੇ ਬਹੁਤ ਫਸ ਜਾਣਗੇ।
ਜੀ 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 ਜੀ
ਜਿੰਨਾ ਕੁ ਮੈਨੂੰ ਪਤਾ ਕਿ narendra modi ਦੇ ਖਿਲਾਫ ਆਰਐਸਐਸ ਦਾ ਹੀ ਬਹੁਤ ਵੱਡਾ ਖੇਡ ਹੋਏਗਾ।
ਜੀ
ਈਵਨ that ਕਿ ਭਾਜਪਾ ਦੇ ਵਿੱਚ ਜਿਹੜੇ ਬੰਦੇ ਹਾਸ਼ੀਏ ਤੇ ਬੈਠੇ ਆ, ਉਹਨਾਂ ਦੇ ਗਰੁੱਪ ਵੀ ਐਕਟਿਵ ਹੋ ਜਾਣਗੇ ਉਹ ਸੂਰਤ 'ਚ।
ਜੀ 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 ਜੀ।
ਪਰ ਮੇਰਾ ਇੱਕ ਮਿੱਤਰ ਆ, ਉਹ ਇਹਨਾਂ ਦਾ ਪੱਕਾ ਸਪੋਰਟਰ ਆ, ਅੱਜ ਆ ਕਹਿੰਦਾ ਮਿੰਟੂ ਕਿੰਨੀਆਂ ਦਿੰਨਾ?
ਅੱਜ ਫੇਰ? ਅੱਛਾ ਜੀ।
ਘੇਰ ਲੈਂਦੇ ਆ ਮੈਨੂੰ ਤਾਂ, ਘੇਰ ਲੈਂਦੇ, ਪਿਆਰ ਬਹੁਤ ਕਰਦੇ ਆ ਮੈਨੂੰ, ਸਾਰੇ ਘੇਰ ਲੈਂਦੇ ਆ। ਕਹਿੰਦਾ ਕਿੰਨੀਆਂ ਦਿੰਨਾ? ਮੈਂ ਕਿਹਾ 230 ਤੋਂ ਵੱਧ ਮੈਥੋਂ ਨਹੀਂ ਦੇ ਹੁੰਦੀਆਂ, ਭਾਵੇਂ ਡੰਡਾ ਲਿਆ।
ਹਾਂਜੀ।
ਮੈਂ ਕਿਹਾ ਕੁੱਟ ਲੈ ਯਾਰ, 230 ਤੋਂ ਵੱਧ ਨਹੀਂ। 400 ਆ ਰਹੀ ਹੈ, 400।
ਉਹ ਅੱਛਾ, ਉੱਥੇ ਖੜੀ ਹੈ ਸੂਈ 400 ਤੇ।
ਮੈਂ ਆਖਿਆ ਗਰਮੀ ਬਹੁਤ ਹੈ, ਮੈਨੂੰ ਤੂੰ ਦੌਰਾ ਪਵਾਏਂਗਾ, ਮੈਂ ਬੇਹੋਸ਼ ਹੋ ਜਾਣਾ। 400 ਹੈਗੀ। ਕਹਿੰਦਾ ਨਹੀਂ ਤਾਂ ਸਾਡਾ ਈਵੀਐਮ ਤੋਂ ਵਿਸ਼ਵਾਸ ਹੀ ਉੱਠ ਜਾਣਾ।
ਓ ਹੋ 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 ਹੋ।
ਮੈਂ ਤੇ ਗੱਲ ਹੀ ਸੁਣ ਕੇ ਹੈਰਾਨ ਰਹਿ ਗਿਆ। ਕਹਿੰਦਾ ਅੰਕੜੇ ਵਧੇ, ਆਹ ਗੱਲ ਕਹੀ ਉਹਨੇ ਮੈਨੂੰ। ਔਰ ਜਿਸ ਟਾਈਮ ਗੱਲਾਂ ਕਰ ਰਹੇ ਸੀਗੇ, ਮੇਰਾ ਇੱਕ ਹੋਰ ਦੋਸਤ ਵੀ ਕੋਲ, ਜਿਹੜਾ ਕਿ ਸਿਆਸਤ ਤੋਂ ਬਿਲਕੁਲ ਮਤਲਬ ਕਿ ਕੋਰਾ ਹੈ, ਸਿਆਸਤ ਦੇ ਵਿੱਚ ਕੋਈ ਰੁਚੀ ਨਹੀਂ, ਉਹ ਵੀ ਠੋਡੀ ਤੇ ਹੱਥ ਰੱਖ ਕੇ ਵੇਖੇ ਕਿ ਯਾਰ ਇਹਨੂੰ ਚੰਗਾ ਬੰਦਾ ਟੱਕਰਿਆ।
ਜੀ
ਉਹ ਕਹਿੰਦਾ ਅੰਕੜੇ ਵਧੇ ਆ ਕਿ ਨਹੀਂ ਵਧੇ ਕਿ ਨਹੀਂ? ਉਹਨੇ ਕੱਢ ਕੇ ਕਿੰਨਾ ਵੋਟਰ ਆ ਜੀ, ਕਿੰਨੇ ਪਰਸੈਂਟ ਆ, ਕੱਢ ਕੇ ਕਹਿੰਦਾ ਲੈ ਚੱਕ। ਕਹਿੰਦਾ ਹੁਣ ਮੈਂ ਚੱਲਿਆ, ਫਿਰ ਮਿਲਦੇ ਆ। ਮੈਂ ਕਿਹਾ ਠੀਕ ਹੈ ਵੀਰੇ, ਤੂੰ ਜਾ।
ਜੀ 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 ਜੀ।
ਅੱਛਾ तो हम चलते हैं। ਕਹਿੰਦਾ ਆ ਦੇਖੋ।
ਸਾਈਕਲਿੰਗ ਲਵਰ ਆਏ ਇਧਰੋਂ ਇੱਕ ਨੇ, ਕੈਪਟਨ ਸਾਹਿਬ ਵੀ ਆਉਣਗੇ। ਹਾਂਜੀ, ਆਉਣਗੇ ਜੀ, ਕਪਤਾਨ ਸਾਹਿਬ ਹਾਜ਼ਰ ਹੋਣਗੇ ਜੀ।
ਹਾਂਜੀ ਹਾਂਜੀ, ਸਟੇਜ ਤੇ ਬਸ ਚੁਣਿੰਦਾ ਬੰਦੇ ਬੈਠਣਗੇ, ਤੁਸੀਂ ਦੇਖ ਲੈਣਾ। ਸੁਨੀਲ ਜਾਖੜ ਹੋਏਗਾ, ਅਮਰਿੰਦਰ ਸਿੰਘ ਹੋਏਗਾ ਪਟਿਆਲੇ ਵਾਲੀ ਰੈਲੀ 'ਚ, ਜਾਂ ਕੁਝ ਉਹ ਓਵਰਆਲ ਜਿਹੜੇ ਉਸ ਇਲਾਕੇ ਦੇ ਆ, ਫਤਿਹਗੜ੍ਹ ਸਾਹਿਬ ਦਾ ਆ ਗਿਆ ਜਾਂ ਪਟਿਆਲੇ ਦਾ ਆ ਗਿਆ, ਉਹ ਕੈਂਡੀਡੇਟ।
ਜੀ। ਕੈਂਡੀਡੇਟ ਹੋਵੇ ਉੱਥੋਂ ਦੇ ਲੋਕਲ। ਹਾਂਜੀ
ਜ਼ਿਆਦਾ ਬੰਦਿਆਂ ਦੀ ਉੱਥੇ ਹਾਜ਼ਰੀ ਵੀ ਤੁਹਾਨੂੰ ਵੇਖਣ ਨੂੰ ਨਹੀਂ ਮਿਲਣੀ, ਇੰਨੀ ਸਖਤਾਈ ਹੋਏਗੀ।
ਜੀ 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 ਜੀ। ਇੱਕ ਵੀਰ ਦਾ ਉੱਪਰ ਕਮੈਂਟ ਆਇਆ, ਕਹਿੰਦੇ ਅੱਜ YouTube ਨੂੰ ਕਹਿੰਦੇ ਕਿ ਬਾਈ ਲੱਗਦਾ ਗਰਮੀ ਲੱਗ ਗਈ। ਹਾਂ ਬਾਈ, ਕੋਈ ਟੈਕਨੀਕਲੀ ਦਿੱਕਤ ਆ ਗਈ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ, ਘਬਰਾਓ ਨਾ ਤੁਸੀਂ, ਕੋਈ ਚੱਕਰ ਵਾਲੀ ਗੱਲ ਨਹੀਂ ਹੈ।
ਕੁਝ ਨਹੀਂ ਹੁੰਦਾ, ਕੋਈ ਗੱਲ ਨਹੀਂ, ਚੱਲਣ ਦਿਓ ਕੰਮ, ਤੁਸੀਂ ਖਿੱਚੀ ਆਓ।
ਜੀ ਜੀ ਜੀ।